ਪਾਕਿਸਤਾਨੀ ਨੰਬਰਾਂ ਤੋਂ ਕਾਲ ਕਰ ਪੰਜਾਬ 'ਚ ਹੋ ਰਿਹਾ ਵੱਡਾ ਘੁਟਾਲਾ। ਜੇ ਤੁਹਾਨੂੰ ਵੀ ਆ ਰਹੀ ਅਣਜਾਣ ਫੋਨ ਕਾਲ ਤਾਂ ਹੋ ਜਾਵੋ ਸਾਵਧਾਨ। ਲੋਕਾਂ ਨੂੰ ਹਜ਼ਾਰਾਂ ਡਾਲਰਾਂ ਦਾ ਦਿੱਤਾ ਜਾ ਰਿਹਾ ਲਾਲਚ। ਵੱਡੇ ਵੱਡੇ ਅਧਿਕਾਰੀਆਂ ਤੇ ਲੀਡਰਾਂ ਦੀ ਫੋਟੋ ਲਗਾ WhatsApp ਉੱਤੇ ਕੀਤੇ ਜਾ ਰਹੇ ਫੋਨ। ਪੰਜਾਬ ਪੁਲਿਸ ਦੀ ਰਿਟਾਇਰਡ ਬਜ਼ੁਰਗ ਔਰਤ ਨੂੰ ਆਈ ਪਾਕਿਸਤਾਨੀ ਨੰਬਰ ਤੋਂ ਕਾਲ। ਭਾਰਤ ਤੇ ਪਾਕਿਸਤਾਨ ਦੀ ਜੰਗ ਵਿਚਕਾਰ ਭਾਵੇਂ ਪਾਕਿਸਤਾਨ ਹਾਰ ਗਿਆ, ਪਰ ਅਜੇ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਦੇ ਵਿੱਚ ਬੈਠੇ ਸਾਈਬਰ ਜਿਹੜੇ ਕਿ ਜਿਨ੍ਹਾਂ ਦੇ ਵੱਲੋਂ ਭਾਰਤ ਦੀ ਜਨਤਾ ਨੂੰ ਮੂਰਖ ਸਮਝਿਆ ਜਾ ਰਿਹਾ ਤੇ ਪਾਕਿਸਤਾਨ ਨੇ ਹੁਣ ਸਾਈਬਰ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਜ਼ਾ ਮਾਮਲਾ ਸੰਗਰੂਰ ਦੇ ਲਹਿਰਾਗਾਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬਜ਼ੁਰਗ ਔਰਤ ਨੂੰ ਪਾਕਿਸਤਾਨ ਦੇ ਵੱਖੋ ਵੱਖਰੇ ਨੰਬਰਾਂ ਤੋਂ ਫੋਨ ਆਇਆ ਹੈ। ਪਾਕਿਸਤਾਨ ਕੋਡ ਵਾਲੇ +92 ਨੰਬਰ ਤੋਂ ਫੋਨ ਆਇਆ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਮਹਿਲਾ ਨੇ $50,000 ਦੀ ਲਾਟਰੀ ਜਿੱਤ ਲਈ ਹੈ। ਤਾਂ ਮਹਿਲਾ ਵੀ ਅੱਗੇ ਸਮਝਦਾਰ ਹੁੰਦੀ ਹੈ, ਕਿਉਂਕਿ ਮਹਿਲਾ ਜਿਹੜੀ ਉਹ ਪੰਜਾਬ ਪੁਲਿਸ ਦੀ ਰਿਟਾਇਰਡ ਹੈ, ਤਾਂ ਉਸਨੇ ਵੀ ਸਮਝ ਲਿਆ ਕਿ ਇਸ ਤਰ੍ਹਾਂ ਕੋਈ ਉਸ ਨੂੰ ਮੁਫਤ ਦੇ ਵਿੱਚ ਪੈਸੇ ਨਹੀਂ ਦੇਣ ਵਾਲਾ। ਤਾਂ ਅੱਗੇ ਜਿਹੜੇ ਹੈਕਰ ਨੇ ਤਾਂ ਉਹ ਵੀ ਮਹਿਲਾ ਨੂੰ ਵੀਡੀਓ ਵੀ ਬਣਾ ਕੇ ਭੇਜ ਦਿੰਦੇ ਨੇ ਕਿ ਸੱਚਮੁੱਚ ਹੀ ਜਿਹੜੀ ਕਿ ਮਹਿਲਾ ਨੇ ਲਾਟਰੀ ਜਿੱਤ ਲਈ ਹੈ। ਤਾਂ ਅੱਗੇ ਮਹਿਲਾ ਵੀ ਜਿਹੜੀ ਕਿ ਸਮਝਦਾਰ ਹੁੰਦੀ ਹੈ ਤਾਂ ਉਹ ਵੀ ਆਪਣੀ ਰਿਕਾਰਡਿੰਗ ਕਰ ਲੈਂਦੀ ਹੈ। ਇੱਥੋਂ ਤੱਕ ਕਿ WhatsApp ਤੇ ਕਿਸੇ ਵੱਡੇ ਵੱਡੇ ਲੀਡਰਾਂ ਦੀ ਫੋਟੋ ਲਗਾਈ ਹੁੰਦੀ ਹੈ ਜਾਂ ਕਿਸੇ ਅਧਿਕਾਰੀਆਂ ਦੀ ਫੋਟੋ ਲਗਾਈ ਹੁੰਦੀ ਹੈ ਤੇ ਇਸ ਤਰ੍ਹਾਂ ਵਿਅਕਤੀ ਨੂੰ ਆਪਣੀ ਗੱਲਾਂ ਦੇ ਵਿੱਚ ਭਰਮਾਇਆ ਜਾ ਰਿਹਾ ਕਿ ਤੁਸੀਂ ਇੰਨੇ ਰੁਪਏ ਜਿੱਤ ਲਏ ਨੇ ਤਾਂ ਤੁਹਾਨੂੰ ਅਸੀਂ ਇੰਨੇ ਰੁਪਏ ਦੇਣ ਲੱਗੇ ਹਾਂ, ਤੁਸੀਂ ਆਪਣਾ ਬੈਂਕ ਖਾਤਾ ਦਿਓ ਜਾਂ ਅਸੀਂ ਤੁਹਾਨੂੰ ਤੁਹਾਡੇ ਜਿਹੜੇ ਪੈਸੇ ਨੇ ਉਹ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਇਹਨਾਂ ਗੱਲਾਂ ਦੇ ਵਿੱਚ ਭਰਮਾਇਆ ਜਾ ਰਿਹਾ ਤੇ ਲੋਕ ਨੇ ਜਿਹੜੇ ਕਿ ਉਹ ਗੱਲਾਂ ਦੇ ਵਿੱਚ ਆ ਰਹੇ ਨੇ ਅਤੇ ਉਹਨਾਂ ਦੇ ਬੈਂਕ ਖਾਤੇ ਜਿਹੜੇ ਕਿ ਉਹ ਸਾਫ਼ ਹੋ ਰਹੇ ਨੇ। ਪਰ ਇਸ ਮਹਿਲਾ ਦੇ ਨਾਲ ਅਜਿਹਾ ਨਹੀਂ ਹੋਇਆ, ਕਿਉਂਕਿ ਇਹ ਮਹਿਲਾ ਸਮਝ ਜਾਂਦੀ ਹੈ ਕਿ ਉਸ ਨੂੰ ਜਿਹੜਾ ਕਿ ਗੱਲਾਂ ਦੇ ਵਿੱਚ ਫਸਾਇਆ ਜਾ ਰਿਹਾ, ਉਸ ਦੇ ਨਾਲ ਜਿਹੜਾ ਕਿ ਠੱਗੀ ਹੋਣ ਵਾਲੀ ਹੈ। ਤਾਂ ਇਹ ਮਹਿਲਾ ਜਿਹੜੀ ਕਿ ਠੱਗੀ ਤੋਂ ਬਚ ਜਾਂਦੀ ਹੈ। ਤਾਂ ਕਿਵੇਂ ਕਿਸ ਤਰ੍ਹਾਂ ਇਸ ਮਹਿਲਾ ਨੂੰ ਫੋਨ ਕਾਲ ਆਏ ਨੇ, ਤਾਂ ਤੁਸੀਂ ਵੀ ਸੁਣੋ ਮਹਿਲਾ ਦੀ ਜ਼ੁਬਾਨੀ।
ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੇਵ ਕੌਰ ਸਰ।
ਤੁਸੀਂ ਰਿਟਾਇਰ ਪੁਲਿਸ ਮੁਲਾਜ਼ਮ ਹੋ?
ਜੀ ਸਰ।
ਤੁਹਾਨੂੰ ਅੱਜ ਇੱਕ ਮੈਸੇਜ ਆਇਆ, ਉਹ ਕੀ ਮੈਸੇਜ ਆਇਆ, ਦਿਖਾਇਓ ਸਾਨੂੰ ਇਹ।
ਸਰ, ਇਹ ਮੈਸੇਜ ਆਇਆ ਹੈ ਵੀ ਪਹਿਲਾਂ 4000 ਰੁਪਇਆ ਮੰਗਿਆ, ਅੱਜ ਉਹਨਾਂ ਨੇ ਮੰਗਿਆ 1000 ਰੁਪਇਆ, ਵੀ ਤੁਹਾਨੂੰ 50,000 ਰੁਪਇਆ ਡਾਲਾਂਗੇ, 1000 ਰੁਪਇਆ ਪਾ ਦਿਓ।
ਇਹ ਹੁਣ ਵੀ ਉਸੇ ਦਾ ਮੈਸੇਜ ਹੈ?
ਜੀ ਸਰ, ਉਸੇ ਦਾ ਹੀ ਹੈ ਜੀ। ਬਾਰ ਬਾਰ ਫੋਨ ਕਰੀ ਜਾਂਦਾ, ਦੇਖੋ ਤੁਹਾਡੇ ਸਾਹਮਣੇ ਵੀ 1000 ਰੁਪਇਆ ਪਾ ਦਿਓ। ਮੈਂ 1000 ਰੁਪਇਆ ਮੁੰਡੇ ਲਈ ਪਾਉਣ ਆਈ, ਉਹ ਕਹਿੰਦਾ ਆਂਟੀ।
ਆਂਟੀ, ਕਹਾਣੀ ਕੀ ਹੋਈ ਹੈ? ਪਹਿਲਾ ਨੰਬਰ ਕਿਹਦਾ ਆਇਆ ਤੁਹਾਨੂੰ? ਇੱਕ ਮਿੰਟ। ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਹਰਦੀਪ ਕੌਰ, ਪੁਲਿਸ ਮੁਲਾਜ਼ਮ ਰਿਟਾਇਰ ਹੋਏ ਹੋ ਤੁਸੀਂ?
ਜੀ ਸਰ।
ਅੱਜ ਤੁਹਾਨੂੰ ਇੱਕ ਮੈਸੇਜ ਆਇਆ, ਪਾਕਿਸਤਾਨ ਦਾ ਨੰਬਰ ਹੈਗਾ।
ਹਾਂ ਜੀ, ਕਮਲਜੀਤ ਸਿੰਘ ਦਾ।
ਹਾਂ, ਕੀ ਕੀ ਮੈਸੇਜ ਹੈ, ਕੀ ਕਹਿੰਦਾ ਜੀ ਤੁਹਾਨੂੰ?
ਉਹ ਕਹਿੰਦਾ ਵੀ ਤੁਹਾਨੂੰ ਜੇ ਕੋਈ ਵੀ ਪ੍ਰੋਬਲਮ ਦੀ ਜਾਂ ਲੱਖ ਤੋਂ 10 ਲੱਖ ਤੱਕ ਲੋੜ ਆ ਵੀ ਮੈਂ ਦਊਂਗਾ, ਤੁਸੀਂ ਮੈਨੂੰ ਇੰਨੇ ਪੈਸੇ ਡਾਲ ਦਿਓ।
ਹੂੰ। ਤੇ ਤੁਸੀਂ ਪੈਸਿਆਂ ਵਾਸਤੇ ਫਿਰ ਕਿਸੇ ਹੋਰ ਦਾ ਮੈਸੇਜ ਆਇਆ?
ਹਾਂ ਸਰ, ਉਹ ਕਹਿੰਦੇ ਵੀ 50,000 ਰੁਪਇਆ ਮੈਂ ਉੱਧਰ ਪਾਤਾ, ਵੀ 1000 ਰੁਪਇਆ ਤੁਸੀਂ ਮੈਨੂੰ ਪਾ ਦਿਓ, ਵੀ ਤੁਹਾਨੂੰ 50,000 ਰੁਪਇਆ ਬੰਬੇ ਤੋਂ ਤੁਹਾਡੇ 'ਚ ਗੂਗਲ ਪੇ 'ਚ ਆ ਜਾਊਗਾ।
ਅੱਛਾ, ਉਸ ਤੋਂ ਬਾਅਦ ਜਿਹੜਾ ਬੰਦਾ ਮੈਸੇਜ ਕਰ ਰਿਹਾ ਹੈ, ਉਹ ਬੰਦੇ ਦਾ ਆਹ ਨੰਬਰ ਹੈ?
ਜੀ ਸਰ, ਇਹ ਨੰਬਰ ਆ ਉਹਦਾ।
ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਸਕੈਮ ਕਰ ਰਿਹਾ, ਲੋਕਾਂ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਨੇ, ਕੀ ਕਹੋਗੇ?
ਕੋਈ ਪਤਾ ਨਹੀਂ ਸਰ, ਮੈਨੂੰ ਕੋਈ ਪਤਾ ਨਹੀਂ ਸੀ, ਮੈਂ ਅਨਪੜ੍ਹ ਆ। ਮੈਨੂੰ ਕਹਿੰਦਾ ਵੀ 1000 ਰੁਪਇਆ ਛੇਤੀ ਛੇਤੀ ਪਾ ਦੇ, ਵੀ ਤੇਰੇ ਪੈਸੇ ਆਏ ਪਏ ਨੇ, ਵੀ ਮੈਂ ਗੂਗਲ ਪੇ ਕਰਨਾ ਗਾ।
ਤੁਸੀਂ ਪੈਸੇ ਕਿੱਥੇ ਜਮ੍ਹਾਂ ਕਰਾਉਣ ਆਏ ਫਿਰ 1000 ਰੁਪਈਆ?
ਮੈਂ ਆਈ ਸੀ ਜੀ, ਮੁੰਡਾ ਪੱਤਰਕਾਰ ਆ ਆਪਣਾ ਦੀਪ ਜੈਨ ਦਾ, 1000 ਰੁਪਇਆ ਮੇਰੇ ਹੱਥ 'ਚ ਆ ਸਰ, ਮੈਂ ਪਾਣ ਆਈ, ਉਹ ਕਹਿੰਦਾ ਵੀ ਦੇ।
ਇਹ ਫੋਟੋ ਦੱਸੀ ਉਹਨੇ ਕਿਹਦੀ ਹੈ ਇਹ?
ਫੋਟੋ ਸਰ ਇੱਥੇ ਲੱਗੀ ਦੀ ਉਹਦੀ ਡੀਸੀ ਦੀ ਸਰ।
ਕਿਹਦੀ ਫੋਟੋ ਹੈ ਇਹ? ਡੀਸੀ।
Chardikla Time TV ਲਈ ਲਹਿਰਾ ਗਾਗਾ ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।